ਸਰ, ਜੋ ਸਪੈਸ਼ਲ ਨਾਕਾਬੰਦੀ ਕੀਤੀ ਗਈ, ਉਹਦੇ ਬਾਰੇ ਜਾਣਕਾਰੀ ਦੇਣਾ।
Under the guidance of Honourable C P Jalandhar, Jalandhar police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇੱਕ ਸਪੈਸ਼ਲ ਤਿੰਨ ਡੇਜ਼ ਦਾ ਆਪਰੇਸ਼ਨ ਲਾਂਚ ਕੀਤਾ ਗਿਆ ਸੀ ਇੱਕ ਸੇਫ ਰੋਡ ਐਨਵਾਇਰਮੈਂਟ ਕ੍ਰੀਏਟ ਕਰਨ ਦੇ ਲਈ ਤੇ ਟ੍ਰੈਫਿਕ ਵਾਇਓਲੇਸ਼ਨਸ ਨੂੰ ਐਡਰੈਸ ਕਰਨ ਦੇ ਲਈ, ਜਿਹਦੇ ਵਿੱਚ ਕੀ ਸੀਪੀ ਜਲੰਧਰ ਨੇ ਇੱਕ ਅੱਛੀ ਕਾਮਯਾਬੀ ਹਾਸਲ ਕੀਤੀ। ਇਹਦੇ ਵਿੱਚ ਡਿਵੀਜ਼ਨ ਨੰਬਰ ਤਿੰਨ, ਡਿਵੀਜ਼ਨ ਨੰਬਰ ਅੱਠ ਦੇ ਐਸਐਚਓ, ਏਸੀਪੀ ਟ੍ਰੈਫਿਕ ਸਾਹਿਬਾਨ, ਸਬ ਡਿਵੀਜ਼ਨਲ ਏਸੀਪੀ ਤੇ ਐਫਐਮਟੀ ਤੇ ਈਆਰਐਸ ਦੀ ਟੀਮਸ ਨੇ ਸਹਿਯੋਗ ਦਿੱਤਾ, ਜਿਹਦੇ ਵਿੱਚ ਕੀ ਅਸੀਂ ਟੋਟਲ ਅਰਾਊਂਡ ਚਾਰ ਸੌ ਸੱਠ ਵਹੀਕਲਸ ਐਸੇ ਸੀ ਜਿਨ੍ਹਾਂ ਨੂੰ ਚੈੱਕ ਕੀਤਾ ਤੇ ਸਤਾਸੀ ਚਲਾਨ ਅਸੀਂ ਇਸ਼ੂ ਕੀਤੇ ਤੇ ਅੱਠ ਵਹੀਕਲਸ ਇੰਪਾਊਂਡ ਕੀਤੇ ਹਨ। ਇਸ ਦੇ ਵਿੱਚ ਜੇ ਅਸੀਂ ਵਾਇਓਲੇਸ਼ਨਸ ਨੂੰ ਐਡਰੈਸ ਕਰੀਏ ਤਾਂ ਟੋਟਲ ਟ੍ਰਿਪਲ ਰਾਈਡਿੰਗ ਦੇ ਮੋਟਰਸਾਈਕਲ ਦੇ ਉੱਤੇ ਅਠਾਰਾਂ ਚਲਾਨ ਇਸ਼ੂ ਕੀਤੇ, ਰਾਈਡਿੰਗ ਵਿਦਆਊਟ ਹੈਲਮਟਸ ਤੇ ਚੌਦਾਂ ਚਲਾਨ ਕੀਤੇ ਹਨ, ਵਹੀਕਲਸ ਵਿਦਆਊਟ ਨੰਬਰ ਪਲੇਟ ਦੇ ਜਿਹੜੇ ਸੀ ਅਸੀਂ ਤੇਰਾਂ ਚਲਾਨ ਕੀਤੇ ਹਨ, ਇਲੀਗਲ ਬਲੈਕ ਫਿਲਮ ਜਿਨ੍ਹਾਂ ਨੇ ਆਪਣੇ ਵਹੀਕਲਸ ਤੇ ਲਗਾਈ ਸੀ ਉਹਨਾਂ ਦੇ ਅਸੀਂ ਉੱਨੀ ਚਲਾਨ ਕੀਤੇ ਹਨ, ਮੋਡੀਫਾਈਡ ਬੁਲੇਟ ਜਿਹੜੇ ਮੋਟਰਸਾਈਕਲਸ ਤੇ ਉਹਨਾਂ ਤੇ ਅਸੀਂ ਨੌਂ ਚਲਾਨ ਕੀਤੇ ਸੀ ਤੇ ਡਰਾਈਵਿੰਗ ਵਿਦਆਊਟ ਲਾਇਸੈਂਸ ਜਿਹੜੇ ਸੀਗੇ ਉਹਨਾਂ ਤੇ ਸੱਤ ਚਲਾਨ ਅਸੀਂ ਇਸ਼ੂ ਕੀਤੇ ਹਨ। ਅਸੀਂ ਵਚਨਬੱਧ ਹਾਂ ਇੱਕ ਸੇਫ ਐਨਵਾਇਰਮੈਂਟ ਕ੍ਰੀਏਟ ਕਰਨ ਦੇ ਲਈ, ਇੱਕ ਟ੍ਰੈਫਿਕ ਸੇਫ ਜਲੰਧਰ ਬਣਾਉਣ ਦੇ ਲਈ, ਤੇ ਅਸੀਂ ਹੋਪ ਕਰਦੇ ਹਾਂ ਕਿ ਜਿਹੜੇ ਸਿਟੀਜ਼ਨ ਹੈ, ਰੈਜ਼ੀਡੈਂਟਸ ਹੈ ਜਲੰਧਰ ਦੇ ਤੇ ਜਿਹੜੇ ਵੀ ਜਲੰਧਰ ਵਿਜ਼ਿਟ ਕਰ ਰਹੇ ਆ, ਉਹ ਇਹਨਾਂ ਸੇਫਟੀ ਰੂਲਸ ਨੂੰ, ਪ੍ਰੀਕਾਸ਼ਨਸ ਨੂੰ ਅੱਛੀ ਤਰ੍ਹਾਂ ਫੋਲੋ ਕਰਨਗੇ ਤਾਂ ਕਿ ਅ, ਐਸੀ ਕੋਈ ਟ੍ਰੈਫਿਕ ਵਾਇਓਲੇਸ਼ਨਸ ਨਾ ਹੋਣ ਤੇ ਇੱਕ ਸੇਫ ਐਨਵਾਇਰਮੈਂਟ ਅਸੀਂ ਕ੍ਰੀਏਟ ਕਰ ਸਕੀਏ। Thank you.